ਸੋ ਜੋ ਕੁਝ ਵੀ ਇਸ ਸ੍ਰਿਸ਼ਟੀ 'ਚ ਹੈ, ਮਾੜਾ ਤਾਂ ਆਪਾਂ ਜਿਹਨੂੰ ਮਰਜ਼ੀ ਕਹਿ ਲਓ, ਚੰਗਾ ਕਹਿਣਾ ਬਹੁਤ ਔਖਾ।
ਪਿਛਲੇ ਦਿਨ ਮਾਲਕ ਦੇ ਚਰਨਾਂ ਵਿੱਚ ਸੱਚਖੰਡ ਜਾ ਬਿਰਾਜੇ ਬਲਾਕ ਨੰਗਲ ਕਲਾਂ ਦੇ ਪਿੰਡ ਦਲੀਏਵਾਲਾ ਦੇ ਸ਼ਰੀਰਦਾਨੀ ਮਾਤਾ ਦਲੀਪ ਕੌਰ ਇੰਸਾਂ ਪਤਨੀ ਸੁਰਜੀਤ ਸਿੰਘ ਇੰਸਾਂ ਨਮਿਤ ਅੰਤਿਮ ਅਰਦਾਸ ਵਜੋਂ ਰੱਖੀ ਗਈ Naamcharcha MSG Dera Sacha Sauda ਅਤੇ ਮਾਨਵਤਾ ਭਲਾਈ ਕੇਂਦਰ ਪਿੰਡ ਦਲੀਏਵਾਲਾ ਵਿਖੇ ਹੋਈ, ਜਿੱਥੇ ਉਹਨਾਂ ਨੂੰ ਇਲਾਕੇ ਦੇ ਅਨੇਕਾਂ ਧਾਰਮਿਕ, ਰਾਜਸੀ, ਬੁੱਧੀਜੀਵੀ ਲੋਕਾਂ ਤੋਂ ਇਲਾਵਾ ਡੇਰਾ ਸ਼ਰਧਾਲੂਆਂ ਨੇ ਸ਼ਰਧਾਂਜਲੀ ਭੇਂਟ ਕੀਤੀ ਗਈ। Naamcharcha ਦਰਮਿਆਨ ਕਵਿਰਾਜ ਵੀਰਾਂ ਨੇ ਮਨੁੱਖੀ ਜਨਮ ਪ੍ਰਥਾਏ ਸ਼ਬਦਬਾਣੀ ਕੀਤੀ ਅਤੇ ਪਵਿੱਤਰ ਗ੍ਰੰਥਾਂ ਵਿੱਚੋਂ ਸੰਤਾਂ ਮਹਾਤਮਾ ਦੇ ਅਨਮੋਲ ਵਚਨ ਪੜ੍ਹ ਕੇ ਸਾਧ ਸੰਗਤ ਨੂੰ ਸੁਣਾਏ। Naamcharcha ਉਪਰੰਤ ਸਰੀਰਦਾਨੀ ਮਾਤਾ ਦਲੀਪ ਕੌਰ ਦੀ ਯਾਦ ਵਿੱਚ ਸਕੂਲ ਵਿੱਚ ਪੜ੍ਹ ਰਹੇ 41 ਬੱਚਿਆਂ ਨੂੰ ਬੂਟ, ਜਰਾਬਾਂ ਅਤੇ 6 ਬੱਚਿਆਂ ਨੂੰ ਗਰਮ ਕੱਪੜੇ ਵੀ ਵਿਤਰਿਤ ਕੀਤੇ ਗਏ। ਇਸ ਮੌਕੇ ਕਾਂਗਰਸ ਦੇ ਸਾਬਕਾ ਵਿਧਾਇਕ ਅਜੀਤਿੰਦਰ ਸਿੰਘ ਮੋਫਰ, ਸਾਬਕਾ ਸਰਪੰਚ ਪਰਮਜੀਤ ਸਿੰਘ ਨੰਗਲ ਕਲਾਂ ਆਦਿ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਡੇਰਾ ਸ਼ਰਧਾਲੂ ਸ਼ਾਮਲ ਹੋਏ। ਇਸ ਮੌਕੇ ਕਾਂਗਰਸ ਦੇ ਸਾਬਕਾ ਵਿਧਾਇਕ ਅਜੀਤਿੰਦਰ ਸਿੰਘ ਮੋਫਰ ਨੇ ਸਰੀਰਦਾਨੀ ਮਾਤਾ ਦਲੀਪ ਕੌਰ ਨੂੰ ਸ਼ਰਧਾਂਜਲੀ ਭੇਂਟ ਕਰਦੇ ਸਮੇਂ ਕਿਹਾ ਕਿ ਧੰਨ ਕਹਿਣ ਦੇ ਕਾਬਿਲ ਨੇ ਇਹ ਮਾਤਾ ਅਤੇ ਧੰਨ ਇਹਨਾਂ ਦਾ ਪਰਿਵਾਰ ਅਤੇ ਧੰਨ ਹਨ ਇਹਨਾਂ ਨੂੰ ਸਿੱਖਿਆ ਦੇਣ ਵਾਲੇ ਪੂਜਨੀਕ ਗੁਰੂ ਜੀ, ਜਿਨ੍ਹਾਂ ਦੇ ਪਰਉਪਕਾਰ ਸਦਕਾ ਜਿੱਥੇ ਮਾਤਾ ਨੇ ਵੱਡੀ ਉਮਰ ਤੱਕ ਮਨੁੱਖਤਾ ਦੀ ਸੇਵਾ ਕੀਤੀ, ਉੱਥੇ ਮਰਨ ਉਪਰੰਤ ਆਪਣਾ ਮ੍ਰਿਤਕ ਸਰੀਰ ਮੈਡੀਕਲ ਰਿਸਰਚਾਂ ਲਈ ਦਾਨ ਕੀਤਾ, ਉਸ ਨੂੰ ਕਦੇ ਭੁਲਾਇਆ ਨਹੀਂ ਜਾ ਸਕਦਾ। ਇਸ ਤਰ੍ਹਾਂ ਦੇ ਸਰੀਰ ਦਾਨ ਕਰਨ ਨਾਲ ਮੈਡੀਕਲ ਦੀ ਵਿੱਦਿਆ ਹਾਸਲ ਕਰ ਰਹੇ ਵਿਦਿਆਰਥੀਆਂ ਦੇ ਜਿੱਥੇ ਗਿਆਨ 'ਚ ਵਾਧਾ ਹੋਵੇਗਾ, ਉੱਥੇ ਸਾਨੂੰ ਮਾਤਾ ਦਲੀਪ ਕੌਰ ਦੇ ਇਸ ਮਹਾਨ ਦਾਨ ਦੀ ਯਾਦ ਸਦਾ ਆਉਂਦੀ ਰਹੇਗੀ। ਇਸ ਮੌਕੇ 85 ਮੈਂਬਰ ਪਰਮਜੀਤ ਸਿੰਘ ਸਾਬਕਾ ਸਰਪੰਚ ਨੰਗਲ ਕਲਾਂ ਨੇ ਆਖਿਆ ਕਿ ਲੰਬੇ ਸਮੇਂ ਤੋਂ ਸ਼ਰੀਰਦਾਨੀ ਮਾਤਾ ਦਲੀਪ ਕੌਰ ਦਾ ਪਰਿਵਾਰ ਡੇਰਾ ਸੱਚਾ ਸੌਦਾ ਨਾਲ ਜੁੜਿਆ ਹੈ। ਇਹ ਪਰਿਵਾਰ ਭਾਗਾਂ ਵਾਲਾ ਪਰਿਵਾਰ ਹੈ, ਜਿਨ੍ਹਾਂ ਦੀਆਂ ਤਿੰਨ ਪੀੜ੍ਹੀਆਂ ਮਾਤਾ ਦੇ ਸੁਪੁੱਤਰ, ਧੀਆਂ, ਜਵਾਈ, ਪੋਤਰੇ, ਪੜਪੋਤਰੇ, ਦੋਹਤੇ, ਦੋਹਤਰੀਆਂ ਆਦਿ ਸਮੁੱਚੇ ਹੀ ਸਾਰੇ ਸੇਵਾ ਸਮਿਤੀ, ਲੰਗਰ ਸਮਿਤੀ, IT wing, Shah Satnam ji Greens welfare committee, ਵੱਖ-ਵੱਖ ਸਮਿਤੀਆਂ ਵਿੱਚ ਜੀ ਜਾਨ ਨਾਲ ਸੇਵਾ ਕਰਦੇ ਆ ਰਹੇ ਹਨ।
ਦੇਖੋ ਜੀ, ਬਹੁਤ ਨੇਕ ਪਰਿਵਾਰ, ਮਾਤਾ ਜੀ ਦਾ ਬੜਾ ਵੱਡਾ ਯੋਗਦਾਨ ਸੀ, ਕਿਉਂਕਿ ਸਾਰੇ ਪਰਿਵਾਰ ਦੇ ਬੱਚੇ ਬੜੇ ਸਿਆਣੇ ਨੇ, ਇੱਧਰ ਜੁੜੇ ਹੋਏ ਆ ਸੰਗਤ ਨਾਲ। ਔਰ ਇਹਨਾਂ ਦੀ 80 ਸਾਲ ਦੀ ਏਜ ਸੀਗੀ ਔਰ ਅਖੀਰ ਤੱਕ ਬਿਲਕੁਲ ਤੰਦਰੁਸਤ ਰਹੇ ਔਰ ਬੜਾ ਵੱਡਾ ਇਹਨਾਂ ਦਾ ਉਪਰਾਲਾ ਪਰਿਵਾਰ ਨੂੰ ਪਾਲਣ ਦਾ ਸੀ। ਔਰ ਨਾਲ ਹੀ ਫਿਰ ਇਹਨਾਂ ਦਾ ਸਰੀਰ ਦਾਨ ਹੋਇਆ। ਬਹੁਤ ਵੱਡੀ ਇੱਕ ਭਲਾਈ ਦੀ ਗੱਲ ਹੋਈ ਹੈ ਸਾਰੇ ਪਰਿਵਾਰ ਵੱਲੋਂ। ਸੋ ਮੈਂ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਹੈ। ਸੰਗਤ ਚ ਆ ਕੇ ਸਾਰੇ ਬੈਠੇ ਹਾਂ ਔਰ ਪਰਮਾਤਮਾ ਇਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਬਹੁਤ ਹੀ ਵਧੀਆ ਤੇ ਨੇਕ ਪਰਿਵਾਰ ਹੈ, ਬਹੁਤ
ਸੱਚ ਕਹੂੰ ਪਰਿਵਾਰ ਵੀ ਮਾਤਾ ਦਲੀਪ ਕੌਰ ਦੇ ਸਰੀਰਦਾਨੀ ਹੋਣ ਤੇ ਉਹਨਾਂ ਨੂੰ ਭਾਵ ਭਿੰਨੀ ਸ਼ਰਧਾਂਜਲੀ ਅਰਪਿਤ ਕਰਦਾ ਹੈ ਅਤੇ ਜੋ ਲੋਕ ਇਸ ਰਿਪੋਰਟ ਨੂੰ ਦੇਖ ਰਹੇ ਹਨ, ਉਹਨਾਂ ਨੂੰ ਵੀ ਅਪੀਲ ਕਰਦਾ ਹੈ ਕਿ ਤੁਸੀਂ ਵੀ ਮਾਤਾ ਜੀ ਵੱਲੋਂ ਕੀਤੇ ਗਏ ਇਸ ਨੇਕ ਕਾਰਜ ਸੰਬੰਧੀ ਆਪਣੇ ਪ੍ਰਤੀਕਰਮ ਜ਼ਰੂਰ ਟਾਈਪ ਕਰਕੇ ਸਾਨੂੰ ਕਮੈਂਟ ਬਾਕਸ ਦੇ ਵਿੱਚ ਦਿਓ।